ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ Fateh Tv ਤੇ ਮੈਂ ਤਵਲੀਨ ਕੌਰ ਸਰਗਰਮੀਆਂ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਇੱਕ ਵਾਰ ਫੇਰ ਤੋਂ ਅਸੀਂ ਹਾਜ਼ਰ ਹੋ ਗਏ ਹਾਂ ਤੁਹਾਡੇ ਸਾਹਮਣੇ ਪੰਜਾਬ ਦੀਆਂ ਮੁੱਖ ਗਤੀਵਿਧੀਆਂ ਲੈ ਕੇ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਜਗਦੀਸ਼ ਸਿੰਘ ਝਿੰਡਾ ਜੀ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਵੱਲੋਂ ਕਿਹਾ ਗਿਆ ਕਿ ਬਲਜੀਤ ਸਿੰਘ ਦਾਦੂਵਾਲ ਹੁਣ ਕਮੇਟੀ ਨੂੰ ਨਹੀਂ ਚੱਲਣ ਦੇ ਰਿਹਾ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਹੁਣ ਹਰਿਆਣਾ ਕਮੇਟੀ ਦੇ ਵਿੱਚ ਜਿਹੜੀ ਬਾਧਾਵਾਂ ਨੇ ਉਹ ਹੁਣ ਪਾਈ ਜਾ ਰਹੀਆਂ ਨੇ। ਇਸ ਦੀ ਪੂਰੀ ਜਾਣਕਾਰੀ ਖੁਦ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਦਿੱਤੀ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਜੋ ਤੁਸੀਂ ਇਹ ਛੇ ਮੈਂਬਰ ਵੇਖ ਰਹੇ ਹੋ, ਇਹ ਤੁਹਾਡੇ ਐਗਜ਼ੈਕਟਿਵ ਮੈਂਬਰ ਨੇ, ਇਹ ਤੁਹਾਡੇ ਚੁਣੇ ਹੋਏ ਮੈਂਬਰ ਨੇ। ਪਹਿਲੇ ਨੰਬਰ ਤੇ ਕੁਲਦੀਪ ਸਿੰਘ ਜੀ ਮੁਲਤਾਨੀ, ਜਿਹੜੇ ਹਲਕੇ ਭੇਵੇ ਤੋਂ ਬਣੇ। ਦੂਜੇ ਕਰਨੈਲ ਸਿੰਘ ਜੀ ਨਿਮਨਾਬਾਦ, ਜਿਹੜੇ ਹਲਕੇ ਜੀਂਦ ਤੋਂ ਬਣੇ। ਤੀਜੇ ਅੰਗਰੇਜ਼ ਸਿੰਘ ਜੀ, ਜੋ ਹਲਕੇ ਰਾਣੀਆਂ ਤੋਂ ਬਣੇ, ਤੇ ਮੈਂ ਹਲਕਾ ਅਸੰਧ ਤੋਂ ਜਗਦੀਸ਼ ਸਿੰਘ ਝਿੰਡਾ। ਚੌਥੇ ਮੈਂਬਰ ਸਰਦਾਰ ਬਲਵਿੰਦਰ ਸਿੰਘ ਹਲਕੇ ਕੈਥਲ ਤੋਂ ਮੈਂਬਰ ਬਣੇ ਤੇ ਛੇਵੇਂ ਮੈਂਬਰ ਪਲਵਿੰਦਰ ਸਿੰਘ, ਜੋ ਹਲਕਾ ਗਰੌਂਦਾ ਤੇ ਕਰਨਾਲ ਤੋਂ ਬਣੇ। ਇਹ ਛੇ ਮੈਂਬਰ, ਉਣੰਜਾ ਮੈਂਬਰਾਂ ਨੇ ਇਹਨਾਂ ਨੂੰ ਗਿਆਰਾਂ ਮੈਂਬਰੀ ਐਗਜ਼ੈਕਟਿਵ ਬੋਡੀ ਬਣਾਈ ਸੀ। ਇਹ ਛੇ ਦੇ ਛੇ ਮੈਂਬਰ ਐਦੂੰ ਪਹਿਲੋਂ ਐਗਜ਼ੈਕਟਿਵ ਬੋਡੀ ਦੀਆਂ ਤਿੰਨ ਮੀਟਿੰਗਾਂ ਕਰ ਚੁੱਕੇ ਨੇ। ਮੀਟਿੰਗਾਂ ਕਰਨ ਦਾ ਇੱਕੋ ਉਦੇਸ਼ ਸੀ ਕਿ ਸਾਢੇ ਤਿੰਨ ਸੌ ਸਾਲਾ ਜਿਹੜਾ ਗੁਰਪੁਰਬ ਗੁਰੂ ਤੇਗ ਬਹਾਦਰ ਜੀ ਦਾ ਆ ਰਿਹਾ ਹੈ, ਉਹਨੂੰ ਬੜੇ ਚੰਗੇ ਉੱਚੇ ਪੱਧਰ ਤੇ ਮਨਾਇਆ ਜਾਏ। ਪਰ ਜੋ ਪੰਜ ਮੈਂਬਰ ਨੇ, ਤੁਹਾਡੇ ਚੁਣੇ ਹੋਏ ਮੈਂਬਰ ਨੇ, ਉਹ ਸੰਗਤ ਦੇ ਹਲਕੇ ਨੂੰ ਅਪੀਲ ਕਰਦੇ ਹਾਂ। ਪਹਿਲਾ ਜਿਹੜਾ ਗੁਰਮੀਤ ਸਿੰਘ ਮੀਤਾ ਹਲਕਾ ਕਾਲਕਾ ਦਾ ਹੈ, ਉਹ ਸਹਿਯੋਗ ਨਹੀਂ ਕਰ ਰਿਹਾ, ਉਥੋਂ ਦੀ ਸੰਗਤ ਧਿਆਨ ਨਾਲ ਸੁਣ ਲੈ। ਦੂਜਾ ਮੈਂਬਰ ਗੁਰਬੀਰ ਸਿੰਘ ਹਲਕਾ ਰਦੌਰ ਤੋਂ ਰਾਮ ਜਿਹੜਾ ਤਲਾਕੋਰ ਹੈ, ਉਹ ਸਾਨੂੰ ਸਹਿਯੋਗ ਨਹੀਂ ਕਰ ਰਿਹਾ, ਕੇਵਲ ਤੇ ਕੇਵਲ ਦਾਦੂਵਾਲ ਦੇ ਕਹਿਣ ਦੇ ਉੱਤੇ। ਦਾਦੂਵਾਲ ਚਾਹੁੰਦਾ ਕਿ ਇਹ ਕਮੇਟੀ ਨਾ ਚੱਲੇ। ਤੀਜਾ ਮੈਂਬਰ ਤਜਿੰਦਰਪਾਲ ਸਿੰਘ ਹਲਕਾ ਨਾਰਨੌਲ ਦੀ ਸੰਗਤ ਸੁਣ ਲੈ, ਉਹ ਸਾਨੂੰ ਸਹਿਯੋਗ ਨਹੀਂ ਕਰ ਰਿਹਾ, ਉਹ ਅਬਸੈਂਟ ਰਹਿ ਰਿਹਾ ਹੈ। ਚੌਥਾ ਮੈਂਬਰ ਰੁਪਿੰਦਰ ਸਿੰਘ ਅੰਬਾਲਾ ਕੈਂਟ ਤੋਂ, ਅੰਬਾਲੇ ਦੀ ਸੰਗਤ ਇਹ ਨੋਟ ਕਰ ਲਓ, ਪੰਜੋਖੜਾ ਸਾਹਿਬ ਦੀ ਸੰਗਤ, ਕਿ ਉਹ ਸਹਿਯੋਗ ਨਹੀਂ ਕਰ ਰਿਹਾ। ਅਤੇ ਪੰਜਵਾਂ ਮੈਂਬਰ ਹਲਕਾ ਡੱਬਵਾਲੀ ਤੋਂ ਇਹ ਮਿੱਠੜੀ, ਜਗਤਾਰ ਸਿੰਘ ਮਿੱਠੜੀ, ਹਲਕਾ ਡੱਬਵਾਲੀ ਤੋਂ, ਡੱਬਵਾਲੀ ਦੀ ਸੰਗਤ ਸੁਣ ਲਓ। ਇਹ ਪੰਜੇ ਦੇ ਪੰਜੇ ਮੈਂਬਰ ਨਹੀਂ ਚਾਹੁੰਦੇ ਕਿ ਤੁਹਾਡੀ ਸਰਾਂ ਅੰਮ੍ਰਿਤਸਰ ਦੇ ਵਿੱਚ ਬਣੇ, ਇਹ ਨਹੀਂ ਚਾਹੁੰਦੇ ਕਿ ਤਿੰਨ ਸੌ ਪੰਜਾਹਵਾਂ ਸਾਲ ਗੁਰੂ ਘਰ ਦਾ ਗੁਰੂ ਤੇਗ ਬਹਾਦਰ ਜੀ ਦਾ ਬੜੀ ਚੜ੍ਹਦੀ ਕਲਾ ਚ ਮਨਾ ਸਕੇ।
ਅੱਜ ਤੱਕ ਸਾਡਾ ਬਜਟ ਪਾਸ ਨਹੀਂ ਹੋ ਸਕਿਆ। ਅੱਜ ਚੌਥੀ ਮੀਟਿੰਗ ਅਸਾਂ ਬੁਲਾਈ ਸੀ, ਪਰ ਇਹ ਹਾਂ ਕਰਕੇ ਫਿਰ ਮੁੱਕਰ ਜਾਂਦੇ ਨੇ। ਇਹ ਚਾਰੇ ਦੇ ਚਾਰੇ ਮੈਂਬਰ ਜਿਹੜੇ ਨੇ ਦਾਦੂਵਾਲ ਦੀ ਝੋਲੀ ਵਿੱਚ ਬੈਠੇ ਹੋਏ ਨੇ। ਉੱਥੋਂ ਦੀਆਂ ਸਾਰੀਆਂ ਸੰਗਤਾਂ ਇਹਨਾਂ ਦੇ ਘਰ ਦੇ ਅੱਗੇ ਧਰਨਾ ਲਾਓ, ਇਹਨਾਂ ਨੂੰ ਕਹੋ ਵੀ ਜਾਂ ਆਪਣੀ ਮੈਂਬਰੀ ਤੋਂ ਅਸਤੀਫਾ ਦੇ ਦਿਓ ਤੇ ਜਾਂ ਉਹਨਾਂ ਦੀ ਜਿਹੜੀ ਛੇ ਮੈਂਬਰੀ ਕਮੇਟੀ ਹੈ, ਜਿਹੜੀਆਂ ਮੀਟਿੰਗਾਂ ਵਾਰ-ਵਾਰ ਕਰਕੇ ਤੁਹਾਨੂੰ ਵੀ ਬੇਨਤੀ ਕਰਦੀ ਹੈ, ਤੇ ਜਾਂ ਉਹਨਾਂ ਦਾ ਸਹਿਯੋਗ ਕਰੋ। ਅਸੀਂ ਇਹਨਾਂ ਨੂੰ ਸੋਮਵਾਰ ਤੱਕ ਦਾ ਟਾਈਮ ਦਿੰਦੇ ਹਾਂ। ਤੁਹਾਨੂੰ ਪਿਆਰੀ ਸਾਧ ਸੰਗਤ ਜੀ, ਸਾਡੀ ਛੇਆਂ ਮੈਂਬਰਾਂ ਦੀ ਹੱਥ ਜੋੜ ਕੇ ਬੇਨਤੀ ਹੈ ਕਿ ਜੇ ਹਰਿਆਣਾ ਕਮੇਟੀ ਤੁਸੀਂ ਚੱਲਣੀ ਚਾਹੁੰਦੇ ਵੇ- ਵੇਂਹਦੇ ਹੋ, ਕਮੇਟੀ ਸੰਗਤ ਦੀ ਏ, ਅਸੀਂ ਸੰਗਤ ਦੇ ਨਾਲ ਆ ਤੇ ਸੰਗਤ ਨੂੰ ਹੀ ਅੱਜ ਅਸੀਂ ਬੇਨਤੀ ਕਰਦੇ ਹਾਂ। ਅਸੀਂ ਕੰਮ ਕਰਨ ਨੂੰ ਤਿਆਰ ਹਾਂ, ਪਰ ਇਹ ਸਾਡੇ ਤੇ ਉਲਟਾ ਇਲਜ਼ਾਮ ਲਾਉਂਦੇ ਨੇ ਵੀ ਇਹ ਕੰਮ ਕਰਨਾ ਨਹੀਂ ਦੇਣਾ ਚਾਹੁੰਦੇ। ਕੰਮ ਅਸੀਂ ਕਰਨ ਨੂੰ ਤਿਆਰ ਹਾਂ, ਪਰ ਇਹ ਸਾਡੇ ਰਾਹ ਦੇ ਵਿੱਚ ਰੋੜਾ ਬਣੇ ਹੋਏ ਨੇ। ਕਦੀ ਇਹ ਜੁਡੀਸ਼ੀਅਲ ਕਮਿਸ਼ਨ ਦੇ ਵਿੱਚ ਇਹ ਫਾਈਲਾਂ ਲੈ ਕੇ ਅੱਪੜ ਜਾਂਦੇ ਨੇ, ਕਦੀ ਸਾਨੂੰ ਇਹ ਕੋਰਟ ਦੇ ਦੂਜੇ ਕੋਰਟ 'ਚ ਲੈ ਜਾਂਦੇ ਨੇ। ਅੱਜ ਤੱਕ ਇਹਨਾਂ ਕੋਈ ਵੀ ਪਿਆਰੀ ਸਾਧ ਸੰਗਤ ਜੀ ਕੰਮ ਹੋਣ ਨਹੀਂ ਦਿੱਤਾ। ਕੇਵਲ ਤੇ ਕੇਵਲ ਇਹ ਦਾਦੂਵਾਲ ਦੀ ਝੋਲੀ ਵਿੱਚ ਬੈਠੇ ਨੇ। ਜਾਂ ਤੇ ਪਿਆਰੀ ਸਾਧ ਸੰਗਤ ਜੀ, ਸਾਰੀ ਹਰਿਆਣਾ ਦੀ ਸਿੱਖ ਸੰਗਤ ਨੂੰ ਆਹਨਾ ਕਿ ਜਾਂ ਦਾਦੂਵਾਲ ਨੂੰ ਰੱਖ ਲਓ ਤੇ ਜਾਂ ਫਿਰ ਆਪਣੇ ਜਿਹੜੇ ਚੁਣੇ ਮੈਂਬਰ ਨੇ ਉਹਨਾਂ ਨੂੰ ਰੱਖ ਲਓ। ਇਹਨਾਂ ਜਿਹੜੇ ਮੈਂਬਰ ਨੇ, ਅਸੀਂ ਬੜੇ ਦੁਖੀ ਮਨ ਨਾਲ ਤੁਹਾਡੇ ਅੱਗੇ ਬੇਨਤੀ ਕਰਨੇ ਆ, ਉੱਥੋਂ ਦੀ ਸੰਗਤ, ਜਿਹੜੇ ਪੰਜਾਂ ਹਲਕਿਆਂ ਦੀ ਸੰਗਤ ਹੈ, ਇਹਨਾਂ ਦੇ ਘਰ ਜਾਓ, ਇਹਨਾਂ ਨੂੰ ਮਜਬੂਰ ਕਰੋ ਭਈ ਜੇ ਤੁਸੀਂ ਨਹੀਂ ਜਾ ਸਕਦੇ, ਹਰਿਆਣਾ ਕਮੇਟੀ ਤੁਹਾਨੂੰ ਰੋਕਣ ਵਾਸਤੇ ਨਹੀਂ ਚਲਾਈ, ਗੁਰੂ ਘਰਾਂ ਦੇ ਚੰਗੇ ਪ੍ਰਬੰਧ ਕਰਨ ਵਾਸਤੇ ਚਲਾਈ ਸੀ, ਪਰ ਤੁਸੀਂ ਚੰਗੇ ਪ੍ਰਬੰਧ ਨਾ ਹੋਣ ਕਰਕੇ ਅਬਸੈਂਟ ਰਹਿ ਕੇ ਤੇ ਆਪਣੇ ਘਰ ਇਹ ਜਿਹੜਾ ਨਹੀਂ ਜਾ ਰਹੇ ਮੀਟਿੰਗਾਂ ਦੇ ਵਿੱਚ, ਇਹਦੇ ਕਰਕੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਸਾਡੇ ਗੁਰੂ ਘਰਾਂ ਦਾ, ਸਾਡੇ ਜਿਹੜੇ ਪ੍ਰੋਗਰਾਮ ਉਲੀਕੇ ਨੇ ਉਹਨਾਂ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ। ਜੇ ਤੁਸੀਂ ਚਾਹੁੰਦੇ ਹੋ ਕਿ ਸਾਡੀ ਅੰਮ੍ਰਿਤਸਰ ਸਰਾਂ ਬਣੇ, ਜੇ ਤੁਸੀਂ ਚਾਹੁੰਦੇ ਹੋ ਕਿ ਸਾਡਾ ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਦਾ ਸ਼ਹੀਦੀ ਦਿਵਸ ਚੰਗੇ ਤਰੀਕੇ ਨਾਲ ਮਨਾਇਆ ਜਾਏ, ਤੇ ਇਹਨਾਂ ਨੂੰ ਸਾਡੀ ਮੀਟਿੰਗਾਂ 'ਚ ਘੱਲੋ, ਤੇ ਨਹੀਂ ਤੇ ਇਹਨਾਂ ਕੋਲੋਂ ਜਵਾਬ ਲੈ ਕੇ ਅਸੀਂ ਪਿਆਰੀ ਸਾਧ ਸੰਗਤ ਜੀ ਤੁਹਾਡੇ ਕੋਲੋਂ ਹੁਣ ਜਵਾਬ ਮੰਗਣਾ ਹੈ। ਅਸੀਂ ਇਹਨਾਂ ਨੂੰ ਇੱਕ ਵਾਰੀ ਫੇਰ ਲੈਟਰ ਲਿਖਾਂਗੇ, ਜੇ ਨਹੀਂ ਆਉਂਦੇ ਤੇ ਪਿਆਰੀ ਸਾਧ ਸੰਗਤ ਜੀ ਇਹ ਤੁਹਾਡਾ ਫਰਜ਼ ਬਣਦਾ ਹੈ ਕਿ ਇਹਨਾਂ ਨੂੰ ਇਹ ਸਾਡੇ ਨਾਲ ਜੋੜਨ ਦਾ। ਮੇਰੀ ਇੰਨੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੀਐਮ ਭਗਵੰਤ ਮਾਨ ਦੇ ਵੱਲੋਂ ਹੁਣ ਤਰਨ ਤਾਰਨ ਦੀ ਇਲੈਕਸ਼ਨਸ ਦੇ ਵਿੱਚ ਇੱਕ ਉਮੀਦਵਾਰ ਹਰਮੀਤ ਸੰਧੂ ਦੇ ਹੱਕ ਦੇ ਵਿੱਚ ਆਪਣੇ ਵਿਚਾਰ ਜਿਹੜੇ ਨੇ ਸਾਂਝੇ ਕੀਤੇ ਗਏ। ਆਓ ਸੁਣਦੇ ਹਾਂ ਉਹਨਾਂ ਵੱਲੋਂ ਕੀ ਕਿਹਾ ਗਿਆ।
ਇਸ ਗੱਲ ਦਾ ਸਬੂਤ ਹੈ ਕਿ ਤੁਸੀਂ ਤਰਨਤਾਰਨ ਵਾਸੀ ਜਿਹੜੇ ਹੋ, ਉਹਨਾਂ ਨੇ ਫੈਸਲਾ ਕਰ ਲਿਆ ਕਿ ਜਿਹੜੀ ਵਿਕਾਸ ਦੀ ਗੱਡੀ ਜਿਹੜੀ ਹੈ ਪੰਜਾਬ ਦੀ, ਉਹਨੂੰ ਹੋਰ ਸਪੀਡ ਤੇ ਚਲਾਉਣਾ ਹੈ। ਤੁਸੀਂ ਪਹਿਲਾਂ ਵੀ ਬਹੁਤ ਸਾਰਾ ਪਿਆਰ ਦਿੱਤਾ ਦੋ ਹਜ਼ਾਰ ਬਾਈ ਚ ਡਾਕਟਰ ਕਸ਼ਮੀਰ ਸਿੰਘ ਸੋਹਲ ਸਾਹਿਬ ਸਵਰਗਵਾਸੀ, ਜਿਨ੍ਹਾਂ ਨੂੰ ਤੁਸੀਂ ਜਿਤਾ ਕੇ ਭੇਜਿਆ, ਪਰ ਪਰਮਾਤਮਾ ਦਾ ਭਾਣਾ ਸਭ ਨੂੰ ਮੰਨਣਾ ਪੈਂਦਾ ਹੈ।
ਉਹ ਅਕਾਲ ਚਲਾਣਾ ਕਰ ਗਏ, ਤਾਂ ਇਹ ਇਲੈਕਸ਼ਨ ਜਿਹੜੀ ਆਈ ਆ, ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਉਹਨਾਂ ਦੇ ਜਿਹੜੀ ਵਿਛੜੀ ਆਤਮਾ ਹੈ ਉਹਨੂੰ ਚਰਨਾਂ 'ਚ ਨਿਵਾਸ ਦੇਵੇ। ਸੋ ਵੀਰੋ, ਮੈਂ ਪਿੰਡਾਂ 'ਚ ਵੀ ਗਿਆ, ਬਹੁਤ ਸਾਰੇ ਪਿੰਡਾਂ 'ਚ ਗਿਆ। ਅੱਜ ਮੈਂ ਤੁਹਾਡੇ ਕੋਲੇ ਸ਼ਹਿਰ 'ਚ ਆਇਆ, ਇਹੀ ਮਾਹੌਲ, ਇਹੀ ਜਜ਼ਬਾ, ਇਹੀ ਜੋਸ਼ ਪਿੰਡਾਂ 'ਚ ਹੈ। ਤੇ ਅੱਜ ਛੇ ਤਰੀਕ ਹੋ ਗਈ, ਪੰਜ ਦਿਨ ਰਹਿ ਗਏ, ਬਸ ਪੰਜ ਦਿਨ ਹੋਰ ਤੁਸੀਂ ਇਸ ਇਲਾਕੇ ਦੇ ਨਾਮ ਲਾ ਦਿਓ। ਔਰ ਇਹ ਇਲਾਕਾ ਬੜਾ ਝੱਖੜ, ਬੜੇ ਹਨੇਰੀਆਂ ਝੁੱਲੀਆਂ ਇਸ ਇਲਾਕੇ ਤੇ, ਪੜ੍ਹਾਈ ਪੱਖੋਂ ਪਿੱਛੇ ਰਹਿ ਗਏ। ਇੱਥੇ ਕੋਈ ਪਹਿਲਾਂ ਮਾਸਟਰ, ਕੋਈ ਡਾਕਟਰ ਆਉਣ ਨੂੰ ਤਿਆਰ ਨਹੀਂ ਹੁੰਦਾ ਸੀ, ਬਦਲੀ ਕਰਾ ਜਾਂਦੇ ਸੀ ਜੇ ਆਉਂਦੇ ਸੀ। ਪਰ ਅਸੀਂ ਹੁਣ ਇੱਕ ਕਾਨੂੰਨ ਜਿਹੜਾ ਉਹ ਲੈ ਕੇ ਆਏ ਹਾਂ, ਜਿਹਦੇ ਅੰਤਰਗਤ ਜਿਹੜੇ ਡਾਕਟਰ ਨੇ ਜਦੋਂ ਉਹ ਪੜ੍ਹਾਈ ਕਰਨਗੇ ਪੰਜਾਬ ਸਰਕਾਰ ਦੇ ਮੈਡੀਕਲ ਕਾਲਜਾਂ ਦੇ ਵਿੱਚ, ਤਾਂ ਉਹਨਾਂ ਨਾਲ ਇੱਕ ਐਗਰੀਮੈਂਟ ਹੋਊਗਾ ਕਿ ਤੁਹਾਨੂੰ ਡਾਕਟਰ ਬਣਨ ਤੋਂ ਬਾਅਦ ਘੱਟੋ ਘੱਟ ਦੋ ਸਾਲ ਬਾਰਡਰ ਏਰੀਏ ਦੇ ਪਿੰਡਾਂ 'ਚ, ਬਾਰਡਰ ਏਰੀਏ ਦੇ ਕਸਬਿਆਂ 'ਚ ਲਾਉਣੇ ਪੈਣਗੇ। ਉਹਨਾਂ ਨੂੰ ਭੱਤਾ ਵੀ ਵੱਧ ਦੇਵਾਂਗੇ, ਤਨਖਾਹ ਵੀ ਵੱਧ ਦੇਵਾਂਗੇ, ਪਰ ਇਹ ਇਸ ਤਰ੍ਹਾਂ ਕਿ ਇਸ ਇਲਾਕੇ ਨੂੰ ਅਸੀਂ ਸੁੰਨਾ ਨਹੀਂ ਛੱਡਣਾ, ਲਾਵਾਰਿਸ ਨਹੀਂ ਛੱਡਣਾ। ਬੱਚਿਆਂ ਨੂੰ ਪੜ੍ਹਾਉਣਾ, ਸਕੂਲਾਂ ਦਾ ਕਾਇਆ ਪਲਟ ਹੋ ਰਿਹਾ ਹੈ, ਸਕੂਲ ਆਫ ਐਮੀਨੈਂਸ ਬਣ ਰਹੇ ਨੇ ਪਿੰਡਾਂ ਦੇ ਸਕੂਲਾਂ ਦੇ ਵਿੱਚ, ਬਹੁਤ ਕਮਾਲ ਦਾ ਇਨਫਰਾਸਟ੍ਰਕਚਰ ਆ ਰਿਹਾ ਹੈ ਔਰ ਬੱਚੇ ਜਿਹੜੇ ਨੇ ਪ੍ਰਾਈਵੇਟਾਂ ਚੋਂ ਹਟਾ ਕੇ ਸਰਕਾਰੀਆਂ 'ਚ ਦਾਖਲਾ ਦਵਾਇਆ ਜਾ ਰਿਹਾ ਉਹਨਾਂ ਦੇ ਮਾਪਿਆਂ ਵੱਲੋਂ। ਇਸੇ ਤਰ੍ਹਾਂ ਹੀ ਆਮ ਆਦਮੀ ਕਲੀਨਿਕ ਤੇ ਹਸਪਤਾਲਾਂ ਦਾ ਕਾਇਆ ਪਲਟ ਹੋ ਰਿਹਾ, ਬਜ਼ੁਰਗਾਂ ਦਾ ਇਲਾਜ ਕਰਾ ਰਹੇ ਹਾਂ। ਇਸੇ ਤਰ੍ਹਾਂ ਹੀ ਨੌਕਰੀਆਂ ਦੇ ਰਹੇ ਹਾਂ, ਛਪੰਜਾ ਹਜ਼ਾਰ ਅੱਠ ਸੌ ਛਪੰਜਾ ਨੌਕਰੀਆਂ ਦੇ ਕੇ ਤੁਹਾਡਾ ਪੁੱਤ, ਤੁਹਾਡਾ ਭਤੀਜਾ, ਤੁਹਾਡਾ ਭਰਾ, ਜੋ ਮਰਜ਼ੀ ਮੰਨੋ, ਮੈਂ ਤੁਹਾਡੇ ਸਾਹਮਣੇ ਖੜਾ, ਛਪੰਜਾ ਹਜ਼ਾਰ ਅੱਠ ਸੌ ਛਪੰਜਾ ਨੌਕਰੀਆਂ ਦੇ ਕੇ। ਕੋਈ ਕੈਸ਼ ਨਹੀਂ, ਕੋਈ ਫਰਮਾਇਸ਼ ਨਹੀਂ, ਨੋ ਕੈਸ਼ ਨੋ ਫਰਮਾਇਸ਼, ਬਸ ਨੰਬਰ ਆ ਗਏ ਤਾਂ ਪੰਜਾਬ ਸਰਕਾਰ ਤੁਹਾਨੂੰ ਨੌਕਰੀ ਦੇਊਗੀ। ਮੈਂ ਪਿੰਡਾਂ 'ਚ ਗਿਆ, ਮੈਨੂੰ ਨਹੀਂ ਪਤਾ ਹੁੰਦਾ ਸੀ, ਪਿੰਡਾਂ ਵਾਲੇ ਆਪ ਦੱਸਦੇ ਸਾਡੇ ਪਿੰਡ ਦਸ ਨੌਕਰੀਆਂ ਮਿਲ ਗਈਆਂ। ਤੁਸੀਂ ਜਾਇਆ ਹੋ ਕੋਟ ਧਰਮਚੰਦ ਕਲਾਂ, ਕੋਟ ਧਰਮਚੰਦ ਕਲਾਂ ਜਾਇਆ ਹੋ, ਦਸ ਨੌਕਰੀਆਂ ਇੱਕੋ ਪਿੰਡ 'ਚ ਮਿਲੀਆਂ ਨੇ।
ਪੰਜਾਬ ਦੇ ਵਿੱਚ ਲਗਾਤਾਰ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਜਿਹੜੀ ਹੈ ਉਹ ਜਾਰੀ ਹੈ ਤੇ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਪੰਜਾਬ ਨੂੰ ਹੁਣ ਨਸ਼ਿਆਂ ਤੋਂ ਮੁਕਤ ਕਰਾਇਆ ਜਾਵੇ। ਹੁਣ ਇੱਕ ਹੋਰ ਵੱਡੀ ਸਫਲਤਾ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਹੈ ਉਸ ਦੇ ਵਿੱਚ ਦੇਖਣ ਨੂੰ ਮਿਲੀ ਹੈ ਅਤੇ ਅੰਮ੍ਰਿਤਸਰ ਦੇ ਵਿੱਚ ਇਸ ਮੁਹਿੰਮ ਨੂੰ ਲੈ ਕੇ ਬੁਲਡੋਜ਼ਰ ਕਾਰਵਾਈ ਵੀ ਕੀਤੀ ਗਈ।
ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਮੁਹਿੰਮ ਚਲਾਈ ਗਈ ਹੈ ਮਾਰਚ ਤੋਂ ਹੁਣ ਤੱਕ, ਸਾਡੇ ਮਾਣਯੋਗ ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਅਤੇ ਡੀਜੀਪੀ ਸ਼੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ ਤਹਿਤ ਬਾਰਡਰ ਰੇਂਜ ਦੀਆਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਨੇ under supervision of D I G Border Range Shri Sandeep Goyal ji. ਅਸੀਂ ਕਾਰਵਾਈ ਕਰਦਿਆਂ ਹੋਇਆਂ ਸਾਨੂੰ ਪ੍ਰਸ਼ਾਸਨ ਨੂੰ ਵੱਲੋਂ ਇੱਕ ਚਿੱਠੀ ਮਿਲਦੀ ਹੈ ਕਿ ਪਿੰਡ ਜਠੌਲ, ਥਾਣਾ ਘਰਿੰਡਾ, ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਵਿੱਚ ਇਹ ਜਿਹੜਾ ਨਸ਼ਾ ਤਸਕਰ ਹੈਗਾ ਗੁਰਪ੍ਰੀਤ ਏਲੀਅਸ ਬਿੱਲਾ, ਇਹਨੇ ਸਰਕਾਰੀ ਜ਼ਮੀਨ ਦੇ ਉੱਤੇ ਨਜਾਇਜ਼ ਕਬਜ਼ਾ ਕਰਦਿਆਂ ਹੋਇਆਂ ਆਪਣਾ ਇਹ ਮਹਿਲ ਸਜਾਉਣ ਦੀ ਜਿਹੜੀ ਕੋਸ਼ਿਸ਼ ਕਰ ਰਿਹਾ ਸੀਗਾ, ਉਸ ਦੇ ਖਿਲਾਫ ਜਿਹੜੀ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ ਤੇ ਕਬਜ਼ਾ ਛੁਡਾਉਣ ਦੀ ਜਿਹੜੀ ਪ੍ਰੋਸੈਸ ਹੈ ਉਹ ਤੁਹਾਡੇ ਸਾਹਮਣੇ ਇਹ ਜਿਹੜੀ ਹੈ ਚੱਲ ਰਹੀ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਇਹ ਗੁਰਪ੍ਰੀਤ ਏਲੀਅਸ ਬਿੱਲਾ ਦੇ ਖਿਲਾਫ ਛੇ ਅਪਰਾਧਿਕ ਮਾਮਲੇ ਦਰਜ ਨੇ N D P S Act, Official Secrets Act ਦੇ ਤਹਿਤ, ਜਿੱਥੇ ਇਹ ਪਾਕਿਸਤਾਨ ਦੀ I S I agency ਨੂੰ ਜਾਸੂਸੀ ਵੀ ਕਰਦਾ ਸੀਗਾ ਅਤੇ ਜਿਹੜਾ ਸਾਡੀ ਦੇਸ਼ ਦੇ ਹਿੱਤ ਦੇ ਵਿੱਚ ਕਾਰਵਾਈ ਹੁੰਦੀ ਹੈ ਉਹ ਨਹੀਂ ਕਰ ਰਿਹਾ ਸੀਗਾ, ਦੇਸ਼ ਵਿਰੋਧੀ ਗਤੀਵਿਧੀਆਂ ਕਰ ਰਿਹਾ ਸੀਗਾ। ਲੇਟੈਸਟ ਮੁਕੱਦਮਾ ਇਹਦੇ ਖਿਲਾਫ ਜੰਮੂ ਵਿਖੇ ਦਰਜ ਹੈ, ਜਿੱਥੇ ਛੱਤੀ ਕਿਲੋ ਹੈਰੋਇਨ ਇਹਦੇ ਕੋਲੋਂ ਬਰਾਮਦ ਹੋਈ ਸੀਗੀ, ਤਿੰਨ ਪਾਕਿਸਤਾਨੀ ਨਾਗਰਿਕ ਵੀ ਉਹਦੇ ਵਿੱਚ ਮਾਰੇ ਗਏ ਸਨ ਤੇ ਫਿਲਹਾਲ ਇਹ ਜਿਹੜਾ ਗੁਰਪ੍ਰੀਤ ਏਲੀਅਸ ਬਿੱਲਾ ਹੈ ਇਹ ਜੰਮੂ ਜੇਲ੍ਹ ਵਿਖੇ ਇਹ ਬੰਦ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹਨੇ ਕਰੀਬ ਡੇਢ ਤੋਂ ਦੋ ਕਰੋੜ ਰੁਪਇਆ ਹੈ ਆਪਣੇ ਇਹ ਮਹਿਲ ਉਸਾਰੀ ਕਰਨ ਦੇ ਵਿੱਚ ਲਾ ਰਿਹਾ ਸੀਗਾ ਤੇ ਪ੍ਰਸ਼ਾਸਨ ਵੱਲੋਂ ਸਾਨੂੰ ਦੱਸਿਆ ਗਿਆ, ਇਨਫੋਰਮੇਸ਼ਨ ਦਿੱਤੀ ਗਈ ਤੇ ਅਸੀਂ ਇਹ ਕਬਜ਼ਾ ਛੁਡਾਉਣ ਦੀ ਜਿਹੜੀ ਪ੍ਰੋਸੈਸ ਹੈ ਉਹ ਤੁਹਾਡੇ ਸਾਹਮਣੇ ਇਹ ਕਰ ਰਹੇ ਹਾਂ। ਪਹਿਲਾਂ ਵੀ ਅੰਮ੍ਰਿਤਸਰ ਦਿਹਾਤੀ ਵੱਲੋਂ ਲਗਭਗ ਦਸ ਦੇ ਕਰੀਬ ਇੱਦਾਂ ਦੀਆਂ ਜਿਹੜੀਆਂ ਕਾਰਵਾਈਆਂ, ਡਿਮੋਲੀਸ਼ਨਸ ਉਹ ਕੀਤੀਆਂ ਗਈਆਂ ਨੇ। ਅੱਗੇ ਵੀ ਅਸੀਂ ਵੱਧ ਚੜ੍ਹ ਕੇ ਯੁੱਧ ਨਸ਼ਿਆਂ ਵਿਰੁੱਧ 'ਚ ਸਾਰੇ ਲੋਕਾਂ ਦੇ ਸਹਿਯੋਗ ਨਾਲ ਇਹ ਕਾਰਵਾਈ ਜਾਰੀ ਰੱਖਾਂਗੇ ਤੇ ਇੱਦਾਂ ਦੇ ਜਿਹੜੇ ਲੋਕ ਜਿਹੜੇ ਕਾਲੇ ਕੰਮਾਂ ਨਾਲ ਲੋਕਾਂ ਦੇ ਜਿਹੜੇ ਖੂਨ ਪਸੀਨੇ ਦੀਆਂ ਕਮਾਈਆਂ ਨੂੰ ਜਿਹੜੇ ਦਰਕਿਨਾਰ ਕਰਦਿਆਂ ਹੋਇਆਂ ਸਾਡੇ ਸਮਾਜ 'ਚ ਇਹ ਨਸ਼ਾ ਵਧਾਉਣ ਦੀ ਜਿਹੜੀ ਇਹਨਾਂ ਨੇ ਗੰਦ ਪਾਉਣ ਦੀ ਜਿਹੜੀ ਆਦਤ ਜਿਹੜੀ ਪਾਈ ਹੋਈ ਹੈ, ਉਹਦੇ ਤਹਿਤ ਇਹ ਜਿਹੜਾ ਕਾਲੇ ਧੰਦੇ ਰਾਹੀਂ ਇਹ ਆਪਣੇ ਮਹਿਲ ਸਜਾਉਂਦੇ ਨੇ, ਲੋਕਾਂ ਨੂੰ ਵੀ ਇਹ ਜਿਹੜੀ ਈਰਖਾ ਦੀ ਭਾਵਨਾ ਉਹਨਾਂ ਦੇ ਮਨ 'ਚ ਭਰਦੇ ਨੇ।
ਤਰਨਤਾਰਨ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੋਈ। ਇਸ ਪ੍ਰੈਸ ਕਾਨਫਰੰਸ ਦੇ ਵਿੱਚ ਵਰਕਿੰਗ ਪ੍ਰਧਾਨ ਸ਼ੈਰੀ ਕਲਸੀ ਅਤੇ ਉਹਨਾਂ ਦੇ ਨਾਲ ਹਰਚੰਦ ਸਿੰਘ ਬਰਸਤ ਅਤੇ ਗੁਰਦੇਵ ਸਿੰਘ ਲਾਖਣਾ ਅਤੇ ਨਾਲ ਨਾਲ ਬਾਰੀ ਸਲਮਾਨੀ ਵੀ ਉੱਥੇ ਮੌਜੂਦ ਸਨ।
ਸਾਡੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਔਰ ਵਰਕਰ, ਜਿਨ੍ਹਾਂ ਨੇ ਆਮ ਵਰਗ ਤੋਂ ਉੱਠ ਕੇ ਇੱਕ ਰਾਜਨੀਤੀ ਦੇ ਵਿੱਚ ਵਧੀਆ ਆਪਣਾ ਨਾਮ ਜਿਹੜਾ ਬਣਾਇਆ, ਅੱਜ ਉਹਨਾਂ ਦੀ ਰਹਿਨੁਮਾਈ ਹੇਠ ਸਮੁੱਚੀ ਜਿਹੜੀ ਟੀਮ ਹੈ, ਜਿਨ੍ਹਾਂ ਦਾ ਨਾਮ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੁਹੰਮਦ ਮਿਹਰਬਾਨ ਜੀ ਵਾਰਡ ਨੰਬਰ ਬਾਰਾਂ ਤੋਂ, ਮੇਜਰ ਸਿੰਘ, ਰਾਜਨ ਅਲੀ, ਜੁਗਰਾਜ, ਕਵਲ, ਮੁਹੰਮਦ ਅਜੀਬ, ਮਹਿਤਾਬ ਅਲੀ, ਸ਼ਬਾਦ, ਬਲਰਾਜ, ਮੁਸ਼ਕਿਲ, ਮੁਹੰਮਦ ਹਸੀਨ, ਮੁਹੰਮਦ ਆਮੀਰ। ਇਹ ਸਾਰੇ ਜਿਹੜੇ ਇਹਨਾਂ ਦੇ ਪਰਿਵਾਰ, ਇਹਨਾਂ ਦੀਆਂ ਜਿਹੜੀਆਂ ਟੀਮਾਂ ਨੇ, ਮੈਂ ਕਹਿ ਸਕਦਾ ਵੀ ਇਹ ਇਕੱਲੇ ਇਕੱਲੇ ਇਨਸਾਨ ਜਿਹੜੇ ਨੇ ਵਧੀਆ ਆਪਣਾ ਅਕਸ ਰੱਖਦੇ ਨੇ। ਉਸ ਤੋਂ ਬਾਅਦ ਮੁਹੰਮਦ ਸ਼ਾਹਰੁਖ, ਮੁਹੰਮਦ ਸ਼ਾਨੂ, ਮੁਹੰਮਦ ਦਿਲ ਨਵਾਜ਼, ਇਹ ਸਾਰੇ ਹੀ ਕੋਈ ਕਾਂਗਰਸ ਨਾਲ ਅਟੈਚ ਸੀ, ਕੋਈ ਅਕਾਲੀ ਦਲ ਨਾਲ ਅਟੈਚ ਸੀ, ਪਰ ਅੱਜ ਇਹ ਸਾਰੀਆਂ ਪਾਰਟੀਆਂ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਨੇ। ਸੋ ਮੈਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਦਾ ਜੀ ਆਇਆਂ ਆਖਦਾ ਹਾਂ। ਔਰ ਨਾਲ ਦੇ ਨਾਲ ਮੇਰੇ ਨਾਲ ਮੇਰਾ ਵੱਡਾ ਭਰਾ ਗੁਰਦੇਵ ਲਾਖਣਾ ਜੀ, ਜਿਹੜੇ ਚੇਅਰਮੈਨ ਪੰਜਾਬ ਦੇ ਨੇ, ਦਿਲਬਾਗ ਸਿੰਘ ਚੇਅਰਮੈਨ, ਗੁਰਵਿੰਦਰ ਸਿੰਘ ਬਹਿੜਵਾਲ ਜੀ ਸਾਡੇ ਜ਼ਿਲ੍ਹਾ ਪ੍ਰਧਾਨ ਤੇ ਚੇਅਰਮੈਨ ਨੇ, ਮੇਰਾ ਵੱਡਾ ਵੀਰ ਚੇਅਰਮੈਨ ਰਣਜੀਤ ਸਿੰਘ, ਹਰਪ੍ਰੀਤ ਸਿੰਘ ਧੁੰਨਾ ਜੀ, ਸੁਖਵੰਤ ਸਿੰਘ ਧਾਮੀ ਜੀ ਜਿਹੜੇ ਮੀਡੀਆ ਇੰਚਾਰਜ, ਮੇਰਾ ਸੈਮੀ ਵੀਰ ਜਿਹੜਾ ਜਲੰਧਰ ਲੁਧਿਆਣੇ ਦੇ ਵਿੱਚ ਅਣਥੱਕ ਮਿਹਨਤ ਕੀਤੀ ਜਿਨ੍ਹਾਂ ਨੇ, ਔਰ ਠੇਕੇਦਾਰ ਅਵਤਾਰ ਸਿੰਘ ਜੀ, ਬਲਜਿੰਦਰ ਸਿੰਘ ਜੋਲ ਜੀ ਮੀਡੀਆ ਇੰਚਾਰਜ, ਔਰ ਮਾਨਿਕ ਮਹਿਤਾ ਬਟਾਲੇ ਤੋਂ ਜਿਹੜੇ ਮਾਰਕੀਟ ਕਮੇਟੀ ਦੇ ਚੇਅਰਮੈਨ ਨੇ, ਕਿਉਂਕਿ ਇਹ ਸਾਰੇ ਹੀ ਮੇਰਾ ਨੌਜਵਾਨ ਵੀਰ ਸ਼ਹਿਬਾਜ਼, ਇਹ ਸਾਰੇ ਹੀ ਆਮ ਆਦਮੀ ਪਾਰਟੀ ਦੀ ਰਾਤ ਦਿਨ ਮਿਹਨਤ ਕਰ ਰਹੇ ਨੇ।
ਜਿਸ ਦਿਨ ਤੋਂ ਅਸੀਂ ਦਫ਼ਤਰ ਖੋਲ੍ਹਿਆ, ਹਰ ਰੋਜ਼ ਜੁਆਇਨਿੰਗਾਂ ਹੋ ਰਹੀਆਂ ਨੇ। ਔਰ ਦੂਜੇ ਪਾਸੇ ਅਕਾਲੀ ਨੇ ਜੋ ਉਹ ਕਰ ਰਹੇ ਨੇ ਤੁਹਾਨੂੰ ਪਤਾ ਹੀ ਹੈ, ਔਰ ਕਾਂਗਰਸੀ ਨੇ ਜੋ ਉਹਨਾਂ ਦੀ ਭਾਸ਼ਾ ਹੈ, ਉਹਨਾਂ ਨੇ ਸਾਡੇ ਉਹਨਾਂ ਲੋਕਾਂ ਨੂੰ ਵੀ ਨਹੀਂ ਬਖਸ਼ ਰਹੇ ਜਿਹੜੇ ਇਸ ਦੁਨੀਆ ਤੋਂ ਚਲੇ ਗਏ। ਅੱਜ ਬਾਬਾ ਜੀਵਨ ਸਿੰਘ ਦੇ ਬਰਾਬਰ ਆਪਣੀਆਂ ਫੋਟੋਆਂ ਲਾਈ ਬੈਠੇ ਨੇ। ਬਾਬਾ ਜੀਵਨ ਸਿੰਘ ਕੌਣ ਸੀ? ਬਾਬਾ ਜੀਵਨ ਸਿੰਘ ਰੰਗਰੇਟਾ ਗੁਰੂ ਕੇ ਬੇਟੇ ਦਾ ਉਹਨੂੰ ਖਿਤਾਬ ਮਿਲਿਆ ਸੀਗਾ, ਔਰ ਉਹ ਇਨਸਾਨ ਦਿੱਲੀ ਤੋਂ ਗੁਰੂ ਸਾਹਿਬ ਦਾ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ੀਸ਼ ਲੈ ਕੇ ਤਿੰਨ ਸੌ ਇਕਾਹਠ ਕਿਲੋਮੀਟਰ ਯਾਤਰਾ ਕਰਕੇ ਸ਼੍ਰੀ ਅਨੰਦਪੁਰ ਸਾਹਿਬ ਪਹੁੰਚਿਆ ਸੀਗਾ। ਅੱਜ ਦੇ ਵਕਤਾਂ 'ਚ ਮੁਸ਼ਕਲ ਹੋ ਜਾਂਦਾ ਹੈ, ਅੱਜ ਤੋਂ ਸਾਢੇ ਤਿੰਨ ਸੌ ਸਾਲ ਪਹਿਲਾਂ ਕਿੰਨਾ ਔਖਾ ਸੀਗਾ। ਸੋ ਇਹੋ ਜਿਹੇ ਲੋਕਾਂ ਪ੍ਰਤੀ ਵੀ ਨਾ ਪ੍ਰਤੀ ਇਹਨਾਂ ਲੋਕਾਂ ਦੇ ਮਨ 'ਚ ਕੋਈ ਸਤਿਕਾਰ ਨਹੀਂ। ਔਰ ਸਰਦਾਰ ਬੂਟਾ ਸਿੰਘ ਕਾਂਗਰਸ ਪਾਰਟੀ 'ਚ ਸੀਗੇ, ਔਰ ਜੋ ਉਹਨਾਂ ਦਾ ਜੀਵਨ ਸੀਗਾ, ਇਹਨਾਂ ਨੇ ਉਹਨਾਂ ਬਾਰੇ ਬੋਲਣ ਬਾਰੇ ਸੋਚਿਆ ਨਹੀਂ। ਉਹ ਗੁਰੂ ਗ੍ਰੰਥ ਸਾਹਿਬ ਦਾ ਹਰ ਰੋਜ਼ ਪਾਠ ਕਰਦੇ ਸੀ, ਜਿੱਥੇ ਰਹਿੰਦੇ ਸੀਗੇ ਗੁਰੂ ਦੇ ਲੜ ਲੱਗ ਕੇ ਸੇਵਾ ਕਰਦੇ ਸੀ। ਸੋ ਇਹ ਲੋਕ ਭਾਸ਼ਾ ਦੀ ਮਰਿਆਦਾ ਇਹਨਾਂ ਕੋਲ ਨਹੀਂ, ਪੰਜਾਬ ਦੇ ਕਲਚਰ ਨੂੰ ਇਹ ਨਹੀਂ ਸਮਝਦੇ। ਇੰਨੇ ਹੋਸ਼ੇ ਹੋ ਗਏ ਕਿ ਆਪਣੇ ਆਪ ਨੂੰ ਵੱਡਾ ਦਿਖਾਉਣ ਵਾਸਤੇ ਜੋ ਜੀ ਕਰਦਾ ਬੋਲੀ ਜਾਂਦੇ ਨੇ। ਪਰੰਤੂ ਪੰਜਾਬ ਦੇ ਲੋਕ ਸਮਝ ਰਹੇ ਨੇ, ਇਸੇ ਕਰਕੇ ਅੱਜ ਇਹਨਾਂ ਦੀ ਦੁਰਗਤ ਹੋਈ ਹੈ। ਅੱਜ ਲੋਕਾਂ ਨੂੰ ਮੂੰਹ ਦਿਖਾਉਣ ਜੋਗੇ ਨਹੀਂ ਹੈਗੇ। ਸੋ ਭਰਾਵੋ, ਤੁਸੀਂ ਆਏ ਹੋ, ਤੁਹਾਡਾ ਸਵਾਗਤ ਕਰਦੇ ਹਾਂ, ਜੀ ਆਇਆਂ ਆਖਦੇ ਹਾਂ।
ਇਹ ਸਨ ਹੁਣ ਤੱਕ ਦੀਆਂ ਮੁੱਖ ਸਰਗਰਮੀਆਂ। ਇੱਦਾਂ ਦੀਆਂ ਹੋਰ ਸਰਗਰਮੀਆਂ ਲੈ ਕੇ ਫਿਰ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੇ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।